ਅਸਲਾਮ ਅਲੈਕੁਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਬਹੁਤ ਸ਼ਾਨਦਾਰ ਹੈ। ਅੱਜ ਦੀ ਕਥਾ Giani Sant Singh Maskeen ਹੋਣੀ Amrit ਵੇਲੇ ਦੇ ਵੇਲੇ ਦੱਸਦੇ ਪਏ ਆ, ਅੰਮ੍ਰਿਤ ਵੇਲਾ ਕਿੱਡਾ ਅਹਿਮੀਅਤ ਦਾ ਹਾਮਿਲ ਹੈ। ਮਹਾਰਾਜ ਜੀ ਕਹਿੰਦੇ ਆ ਕਿ ਆਲਸੀਆਂ ਉੱਤੇ ਪੱਥਰ ਪੈ ਗਏ, ਤੇ ਪੱਥਰ ਹਮੇਸ਼ਾ ਮੁਰਦਿਆਂ ਤੇ ਪੈਂਦੇ ਆ, ਜ਼ਿੰਦਾ ਆਦਮੀਆਂ ਦੇ ਕਦੇ ਵੀ ਪੱਥਰ ਨਹੀਂ ਪਏ। ਜਿਹੜਾ ਬੰਦਾ ਮਰ ਜਾਂਦਾ ਉਹਨੂੰ ਪੱਥਰਾਂ ਥੱਲੇ ਛੱਡ ਆਉਂਦੇ ਆ। ਧਨ ਵਾਸਤੇ ਜਿਹੜਾ ਇਨਸਾਨ ਹੈ ਨਾ, ਉਹ ਅੰਮ੍ਰਿਤ ਵੇਲੇ ਵੀ ਉੱਠ ਸਕਦਾ, ਸਾਰੀ ਰਾਤ ਵੀ ਜਾਗ ਸਕਦਾ, ਲੇਕਿਨ ਰੱਬ ਨੂੰ ਯਾਦ ਕਰਨ ਵਾਸਤੇ ਅੰਮ੍ਰਿਤ ਵੇਲਾ ਉਹਨੂੰ ਬਹੁਤ ਔਖਾ ਲੱਗਦਾ ਵਾ। ਤੇ Giani Sant Singh Maskeen ਹੋਣੀ ਅੱਜ ਅੰਮ੍ਰਿਤ ਵੇਲੇ ਦੀ ਅਹਿਮੀਅਤ ਦੇ ਬਾਰੇ ਦੱਸਦੇ ਪਏ ਹੈ ਕਿ ਜਿਹੜਾ ਜਾਗ ਜਾਂਦਾ ਵਾ ਉਸ ਵੇਲੇ ਦੇ ਵਿੱਚ ਉਹ ਬਹੁਤ ਹੀ ਆਪਣੀਆਂ ਅਰਦਾਸਾਂ ਦੁਆਵਾਂ ਸਾਰੀਆਂ ਉਹਦੀਆਂ ਕਬੂਲ ਹੋ ਜਾਂਦੀਆਂ, ਉਹਦੀਆਂ ਆਸਾਂ ਉਮੀਦਾਂ ਮੁਰਾਦਾਂ ਸਭ ਪੂਰੀਆਂ ਹੋ ਜਾਂਦੀਆਂ। ਤੇ ਜਿਹੜਾ ਸੁੱਤਾ ਰਹਿੰਦਾ ਉਹ ਸਮਝ ਲਓ ਉਹਦਾ ਸੋਣਾ ਹਰਾਮ ਹੈ। ਬਹੁਤ ਹੀ ਵਧੀਆ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਇਸ 'ਤੇ ਗੱਲਬਾਤ।
ਰੱਬ ਦੇ ਨਾਂ ਦਾ ਜਪਣ ਦਾ ਵੇਲਾ, ਮਹਾਰਾਜ ਕਹਿੰਦੇ ਆਲਸਾਂ ਦੇ ਪੱਥਰ ਪੈ ਗਏ, ਆਲਸ ਦੇ ਉੱਠਦੇ ਹੀ ਨਹੀਂ। ਉਸ ਵਕਤ ਧਨ ਵਾਸਤੇ ਵੀ ਉੱਠ ਸਕਦਾ ਹੈ, ਅੰਮ੍ਰਿਤ ਵੇਲੇ ਵੀ ਉੱਠ ਸਕਦਾ ਹੈ, ਰਾਤ ਨੂੰ ਵੀ ਉੱਠ ਸਕਦਾ ਹੈ, ਦਿਨ ਨੂੰ ਵੀ ਭੱਜ ਸਕਦਾ ਹੈ, ਪਰਮਾਤਮਾ ਵਾਸਤੇ ਨਹੀਂ ਉੱਠ ਸਕਦਾ। ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੈ। ਪੱਥਰ ਪੈ ਜਾਂਦੇ ਨੇ ਸਿਰ ਤੇ, ਤੇ ਪੱਥਰਾਂ ਤਲੇ ਤੇ ਮੁਰਦੇ ਆਉਂਦੇ ਨੇ, ਕੋਈ ਜ਼ਿੰਦਾ ਮਨੁੱਖ ਥੋੜ੍ਹੀ ਆਉਂਦੇ ਨੇ। ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਵੇਲੇ ਸੁੱਤੇ ਮਨੁੱਖ ਦਰਅਸਲ ਜੀਵਦੀਆਂ ਜਾਗਦੀਆਂ ਲਾਸ਼ਾਂ ਹੀ ਨੇ, ਔਰ ਕੁਛ ਵੀ ਨਹੀਂ। ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ। ਜ਼ਿੰਦਾ ਲਾਸ਼ ਮੁਰਦਾ ਹੀ ਪਏ ਨੇ। ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ, ਜੈ ਤੈ ਰੱਬ ਵਿਸਾਰਿਓ ਰੱਬ ਨਾ ਵਿਸਰਿਓ। ਤੂੰ ਜ਼ਰੂਰ ਉਹਨੂੰ ਭੁਲਾਇਆ ਹੈ, ਉਹਨੇ ਤੈਨੂੰ ਨਹੀਂ ਭੁਲਾਇਆ। ਤੇਰੀ ਯਾਦ ਵਿੱਚ ਉਹ ਨਹੀਂ ਹੈ, ਉਸ ਦੀ ਯਾਦ ਵਿੱਚ ਤੂੰ ਹੈ। ਉਹਦੀ ਤਰਫੋਂ ਤੇਰੇ ਨਾਲ ਸੰਬੰਧ ਜੁੜਿਆ ਹੋਇਆ ਹੈ, ਤੇਰੀ ਤਰਫੋਂ ਉਸ ਦੇ ਨਾਲ ਰਿਸ਼ਤਾ ਟੁੱਟਿਆ ਹੋਇਆ ਹੈ। ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੇ। ਭਾਈ ਸਾਹਿਬ ਭਾਈ ਨੰਦ ਲਾਲ ਇਸ ਨੂੰ ਇੰਜ ਬਿਆਨ ਕਰਦੇ ਨੇ, ਬਿਦਾਰੀ ਅਸਤ ਜ਼ਿੰਦਗੀ ਐ ਸਾਹਿਬਾਨ ਸ਼ੌਕ, ਗੋਇਆ ਹਰਾਮ ਕਰਦਮ ਆਇੰਦਾ ਖੁਆਬ ਸੁਬਹ। ਜਿਸ ਮਨੁੱਖ ਨੂੰ ਸ਼ਬਦ ਦੀ ਚੋਟ ਨਾਲ ਥੋੜੀ ਜਿਹਾ ਵੀ ਜਾਗਰਤੀ ਮਿਲ ਗਈ ਹੈ, ਸ਼ਬਦ ਨੇ ਜਿਸ ਦੇ ਥੋੜੇ ਜਿਹਾ ਦਰਵਾਜ਼ੇ ਖੋਲ ਦਿੱਤੇ ਨੇ, ਕੰਨ ਖੋਲ ਦਿੱਤੇ ਨੇ, ਉਹਨੂੰ ਇੱਕ ਸਮਝ ਆ ਗਈ ਕਿ ਅਗਰ Amrit ਵੇਲੇ ਮੈਂ ਸੁੱਤਾ ਰਹਿ ਗਿਆ ਤਾਂ ਮੇਰਾ ਸੌਣਾ ਹਰਾਮ ਹੈ, ਮੈਂ ਹਰਾਮ ਸੁੱਤਾ। ਤੇ ਜੋ Amrit ਵੇਲੇ ਸੁੱਤਾ ਰਹਿ ਗਿਆ, ਉਹਦੀ ਨੀਂਦ ਹਰਾਮ ਹੈ, ਦਿਨ ਨੂੰ ਉਸਦਾ ਜਾਗਣਾ ਵੀ ਹਰਾਮ ਹੈ। ਮਹਾਰਾਜ ਤੇ ਕਹਿੰਦੇ ਨੇ ਉਹਦਾ ਖਾਣਾ ਪੀਣਾ ਵੀ ਹਰਾਮ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਇਹਨੂੰ ਜ਼ਿੰਦਾ ਕਹਿਣ ਦੀ ਵੀ ਕੀ ਲੋੜ ਹੈ? ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਦਿਨ ਭਰ ਜੋ ਕੁਝ ਖਾਏਗਾ ਵੀ ਹਰਾਮ ਖਾਏਗਾ, ਇਹਦਾ ਜੀਵਣਾ ਵੀ ਹਰਾਮ, ਇਹਦਾ ਜਾਗਣਾ ਹਰਾਮ। ਕਿਉਂ? ਇਹਨੇ ਆਪਣੀ ਨੀਂਦ ਹਰਾਮ ਕੀਤੀ, Amrit ਵੇਲੇ ਸੁੱਤਾ ਰਹਿ ਗਿਆ, ਨਹੀਂ ਜਾਗਿਆ। ਜੈ ਤੇ ਰੱਬ ਵਿਸਾਰਿਓ, ਰੱਬ ਨਾ ਵਿਸਰਿਓ। ਮੂਲ ਗੱਲ ਇਤਨੀ ਹੈ, ਤਨ ਦੀਆਂ ਕੁਝ ਲੋੜਾਂ ਨੇ ਕਿ ਅੰਨ ਰੋਟੀ, ਮੈਂ ਫਿਰ ਦੁਹਰਾਵਾਂ, ਤਨ ਰੋਟੀ ਤੋਂ ਬਣਿਆ, ਹੋਰ ਕੁਝ ਵੀ ਨਹੀਂ ਹੈ। ਇਹ ਅੰਨ ਪਾਣੀ ਦਾ ਪੁਤਲਾ, ਇਹਨੂੰ ਅੰਨਮਈ ਕੋਸ਼ ਕਹਿੰਦੇ ਨੇ। ਇਹ 3.5 ਮਣ ਦੇਵਰੀ ਚੱਲੇ ਪਾਣੀ ਅੰਨ, ਇਸ ਤੋਂ ਬਿਨਾਂ ਨਹੀਂ ਚੱਲ ਸਕਦੀ। ਇਹ ਰੋਟੀ ਤੋਂ ਬਣਿਆ ਤਨ, ਜੀਵੇਗਾ ਚਲੇਗਾ ਰੋਟੀ ਦੇ ਆਸਰੇ ਤੇ। ਮੈਂ ਫਿਰ ਦੁਹਰਾ ਦਿਆਂ, ਤਨ ਕਿਵੇਂ ਬਣਿਆ? ਰਖਤ ਬਿੰਦ ਕਰ ਨਿਮਿਆ, ਨਿਮਿਆ ਬਣਿਆ ਜਮਿਆ। ਰਖਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਇਹ ਲਹੂ ਤੋਂ ਬਣਿਆ, ਬਿੰਦ ਤੋਂ ਬਣਿਆ। ਮਾਂ ਕੀ ਰਕਤ ਪਿਤਾ ਬਿੰਦਾਰਾ, ਪਿਤਾ ਦਾ ਬਿੰਦ ਮਾਂ ਦਾ ਲਹੂ, ਇਹ ਬਣਿਆ, ਤਨ ਬਣਿਆ। ਪਰ ਪ੍ਰਸ਼ਨ ਪੈਦਾ ਹੁੰਦਾ ਹੈ, ਬਿੰਦ ਕਿਵੇਂ ਬਣਿਆ, ਲਹੂ ਕਿਉਂ ਬਣਿਆ? ਰੋਟੀ ਤੋਂ, ਭੋਜਨ ਤੋਂ, ਹੋਰ ਕਿਸ ਤੋਂ ਬਣਿਆ? ਇਸ ਵਾਸਤੇ ਤਨ ਭੋਜਨ ਹੈ। ਕਿਉਂਕਿ ਤਨ ਭੋਜਨ ਤੋਂ ਬਣਿਆ, ਜੀਵਨ ਭਰ ਮਨੁੱਖ ਨੂੰ ਚਿੰਤਾ ਵੀ ਰੋਟੀ ਦੀ ਰਹਿੰਦੀ, ਔਰ ਕੁਛ ਵੀ ਨਹੀਂ। ਗੁਸਤਾਖੀ ਮਾਫ, ਧਨ ਸੰਪਦਾ ਦੇ ਅੰਬਾਰ ਦਰਅਸਲ ਰੋਟੀਆਂ ਦੇ ਅੰਬਾਰ ਹੈ। ਮਨੁੱਖ ਚਾਹੁੰਦਾ ਹੈ ਜੀਵਨ ਭਰ ਦੀਆਂ ਰੋਟੀਆਂ, 7 ਪੀੜ੍ਹੀਆਂ ਦੀਆਂ ਰੋਟੀਆਂ, ਨੋਟਾਂ ਦੇ ਬੰਡਲ, ਰੋਟੀਆਂ ਦੇ ਬੰਡਲ ਨੇ, ਔਰ ਕੁਛ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਸਭ ਰੋਟੀਆਂ ਦਾ ਢੇਰ ਹੈ। ਰਿਜ਼ਕ ਦੀ ਚਿੰਤਾ ਹੈ। ਮਨੁੱਖ ਨੂੰ ਰਿਜ਼ਕ ਭਜਾਈ ਫਿਰਦਾ ਹੈ, ਰੋਟੀ ਭਜਾਈ ਫਿਰਦੀ ਹੈ। ਬੜੀਆਂ ਸੋਹਣੀਆਂ ਪੰਕਤੀਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ।
ਰੋਟੀਆਂ ਧੱਕੇ ਮਾਰ ਰਹੀਆਂ ਨੇ, ਭਜਾਈ ਫਿਰਦੀਆਂ ਨੇ। ਕਿਉਂ? ਤਨ ਬਣਿਆ ਰੋਟੀ ਤੋਂ, ਇਹ ਜੀਵੇਗਾ ਰੋਟੀ ਦੇ ਆਸਰੇ ਤੇ। ਚਿੰਤਾ ਬਹੁਤੀ ਰੋਟੀ ਦੀ, ਪਾਣੀ ਦੀ ਨਹੀਂ। ਪਾਣੀ ਦੀ ਤੇ ਬਾਰਿਸ਼ ਵੀ ਆਉਂਦੀ ਹੈ, ਪਾਣੀ ਦੇ ਤੇ ਦਰਿਆ ਵੀ ਚੱਲਦੇ ਨੇ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਕਮਾਣੀ ਪੈਂਦੀ ਹੈ, ਕਿਰਤ ਕਰਨੀ ਪੈਂਦੀ। ਪਾਣੀ ਦੇ ਤੇ ਦਰਿਆ ਪਏ ਵਗਦੇ ਨੇ, ਪਾਣੀ ਦੇ ਤੇ ਸਰੋਵਰ ਨੇ, ਝੀਲਾਂ ਨੇ, ਪਾਣੀ ਦੀ ਤੇ ਮੂਸਲਾਧਾਰ ਬਾਰਿਸ਼ ਆਉਂਦੀ ਹੈ। ਕੋਈ ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਕੋਈ ਰੋਟੀਆਂ ਦੇ ਸਰੋਵਰ ਨਹੀਂ, ਕੋਈ ਰੋਟੀਆਂ ਦਾ ਸਾਗਰ ਨਹੀਂ, ਕੋਈ ਰੋਟੀਆਂ ਦੀ ਬਾਰਿਸ਼ ਨਹੀਂ। ਕਿਰਤ ਕਰਨੀ ਪੈਂਦੀ ਹੈ। ਤੋ ਕਿਰਤ ਕੀ ਹੈ? ਰੋਟੀ ਕਮਾਣੀ ਪੈਂਦੀ ਹੈ। ਹੁਣ ਮਹਾਰਾਜ ਕਹਿੰਦੇ ਨੇ ਹਰ ਜਗ੍ਹਾ ਹਵਾ ਹੈ, ਹਰ ਜਗ੍ਹਾ, ਹਰ ਜਗ੍ਹਾ ਮਨੁੱਖ ਲਈ ਰੋਟੀ ਨਹੀਂ ਹੈ। ਜਿੱਥੇ ਬੈਠਾ ਉੱਥੇ ਰੋਟੀ ਨਹੀਂ ਹੈ, ਜਿੱਥੇ ਰੋਟੀ ਹੈ ਉੱਥੇ ਜਾਣਾ ਪਏਗਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ, ਜਿੱਥੇ ਰੋਟੀ ਇਸ ਦੀ ਪਈ ਹੈ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਏ। ਮਹਾਰਾਜ ਕਹਿੰਦੇ ਨੇ ਮੈਂ ਇੱਕ ਸਚਾਈ ਬਿਆਨ ਕਰ ਰਿਹਾ, ਇਹੀ ਸਚਾਈ ਹੈ। ਮਨੁੱਖ ਦੇ ਦਾਣੇ ਹਰ ਜਗ੍ਹਾ ਨਹੀਂ ਨੇ। ਜਹਾਂ ਦਾਣੇ ਜਿੱਥੇ ਹਨ, ਇਹ ਕਿਰਤ ਇਸ ਨੂੰ ਧੱਕੇ ਮਾਰੇਗੀ ਔਰ ਉੱਥੇ ਜਾਏਗਾ ਜਿੱਥੇ ਰੋਟੀ ਪਈ ਹੈ। ਮਨੁੱਖ ਜਿੱਥੇ ਹੈ ਉੱਥੇ ਰੋਟੀ ਨਹੀਂ ਹੈ, ਜਿੱਥੇ ਵੀ ਹੋਵੇ ਰੋਟੀ ਵਾਸਤੇ ਦੁਕਾਨ ਤੇ, ਬਾਜ਼ਾਰ ਤੇ, ਫੈਕਟਰੀ ਵਿੱਚ ਕਿਤੇ ਨਾ ਕਿਤੇ ਜਾਣਾ ਪਏਗਾ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਏ। ਬਹੁਤ ਪੁਰਾਣੀ ਗੱਲ ਯਾਦ ਆ ਗਈ ਇਸ ਵਕਤ, ਗਾਲਬਨ ਮੈਂ ਸਮਝਦਾ 25-30 ਸਾਲ ਤੇ ਹੋ ਗਏ ਹੋਣੇ ਨੇ। ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਉਸ ਵਕਤ ਦੇ ਬਜ਼ੁਰਗ ਕਥਾਵਾਚਕ ਗਿਆਨੀ ਮਾਨ ਸਿੰਘ ਜੀ ਜੌਹਰ ਕਥਾ ਕਰ ਰਹੇ ਸਨ। ਮੈਂ ਆਸਨਸੋਲ ਤੋਂ Amrit ਵੇਲੇ ਦਿੱਲੀ ਪਹੁੰਚਿਆ। ਇਸ਼ਨਾਨ ਪਾਨ ਕਰਕੇ ਜਦ ਮੈਂ ਮੱਥਾ ਟੇਕਣ ਗਿਆ ਤਾਂ ਗਿਆਨੀ ਜੀ ਕਥਾ ਕਰ ਰਹੇ ਸਨ। ਪੁਰਾਣੇ ਬਜ਼ੁਰਗ ਕਥਾਵਾਚਕਾਂ ਦੇ ਚੋਂ ਤਿੰਨ ਚਾਰ ਮੰਨੇ ਜਾਂਦੇ ਸਨ, ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਗਿਆਨੀ ਮਾਨ ਸਿੰਘ ਜੌਹਰ, ਬੇਦੀ ਬ੍ਰਿਜ ਵੱਲਭ ਸਿੰਘ। ਇਹ ਪੁਰਾਣੇ ਕਥਾਵਾਚਕਾਂ 'ਚ ਸੁਲਝੇ ਵਿਦਵਾਨ ਗੁਰਮੁਖ ਸਮਝੇ ਜਾਂਦੇ ਸਨ। ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਬੇਦੀ ਬ੍ਰਿਜ ਬੱਲਭ ਸਿੰਘ ਔਰ ਗਿਆਨੀ ਮਾਨ ਸਿੰਘ ਜੌਹਰ, ਗਿਆਨੀ ਤੀਰਥ ਸਿੰਘ ਇਤਿਆਦਿਕ। ਇਹ ਬਜ਼ੁਰਗ ਕਥਾ ਕਰ ਰਹੇ ਸਨ, ਮੈਂ ਸੁਭਾਵਿਕ ਬੈਠ ਗਿਆ, ਭਾਵੇਂ ਮੈਂ ਜਾਣਾ ਸੀ ਅੱਗੇ, ਮੈਂ ਕਿਹਾ ਚਲੋ ਬਜ਼ੁਰਗਾਂ ਦੇ ਦਰਸ਼ਨ ਬਹੁਤ ਦਿਨਾਂ ਬਾਅਦ ਹੋਏ ਨੇ, ਕਥਾ ਸੁਣੀ। ਉਹ ਇੱਕ ਪੁਰਾਣਕ ਮਿੱਥ ਸੁਣਾ ਰਹੇ ਸਨ, ਇਸ ਪੰਕਤੀ ਨੂੰ ਆਧਾਰ ਬਣਾ ਕੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਸੰਸਾਰ ਬਣਾਉਂਦਾ ਹੈ, ਇੱਕ ਸੰਸਾਰ ਨੂੰ ਟਿਕਾਉਂਦਾ ਹੈ, ਇੱਕ ਸੰਸਾਰ ਨੂੰ ਮਿਟਾਉਂਦਾ ਹੈ। ਦਰਅਸਲ ਕਿਰਿਆਵਾਂ ਜਗਤ ਦੇ ਵਿੱਚ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ, ਹੋਰ ਕੁਝ ਵੀ ਨਹੀਂ ਹੋ ਰਿਹਾ। ਜੀਵ ਜੰਮਦੇ ਨੇ, ਜੀਵ ਟਿਕਦੇ ਨੇ, ਜੀਵ ਮਰਦੇ ਨੇ। ਸੰਸਾਰ ਵਿੱਚ ਅਸੀਂ ਕੁਝ ਬਣਾਉਂਦੇ ਹਾਂ, ਬਣਦਾ ਹੈ, ਕੁਝ ਦਿਨ ਟਿਕਦਾ ਹੈ, ਫਿਰ ਮਿਟ ਜਾਂਦਾ ਹੈ। ਐਸਾ ਕੁਝ ਵੀ ਨਹੀਂ ਜੋ ਨਾ ਮਿਟੇ। ਪ੍ਰਕਿਰਤੀ ਦਾ ਨਿਯਮ ਵੀ ਹੈ। ਪ੍ਰਕਿਰਤੀ ਦੇ ਅਰਥ ਕਿਧਰੇ ਨੇਚਰ ਨਾ ਕਰਨਾ, ਪ੍ਰਕਿਰਤੀ ਕ੍ਰਿਤ ਤੋਂ ਪਹਿਲੇ ਜੋ ਸੀ ਪਰਮਾਤਮਾ, ਉਹਦਾ ਨਿਯਮ ਵੀ ਹੈ। ਉਹ ਵੀ ਜੋ ਕੁਝ ਬਣਾਉਂਦਾ ਹੈ ਮਿਟਾ ਦਿੰਦਾ ਹੈ। ਸੂਰਜ ਬਣਾਇਆ ਹੈ ਨਾ, ਇੱਕ ਦਿਨ ਮਿਟਾ ਦੇਗਾ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਖੱਤਰ ਗਗਨੰ। ਮਹਾਰਾਜ ਕਹਿੰਦੇ ਨੇ ਹਰ ਚੀਜ਼ ਬਣਦੀ ਹੈ, ਕੁਝ ਦੇਰ ਟਿਕਦੀ ਹੈ, ਫਿਰ ਮਿਟਦੀ ਹੈ। ਸੂਰਜ ਵੀ ਕੁਝ ਦੇਰ ਟਿਕਦਾ, ਫਿਰ ਇੱਕ ਦਿਨ ਮਿਟ ਜਾਂਦਾ ਹੈ। ਜੈਸੇ 40 ਸਾਲ ਤੋਂ ਬਾਅਦ ਸਾਡਾ ਸਰੀਰ ਘਟਣਾ ਸ਼ੁਰੂ ਹੋ ਜਾਂਦਾ ਹੈ। 40 ਸੀ ਪੁਰ ਹੋਏ, 85 ਪਗ ਖਿਸੇ, 60 ਕੇ ਬੁਢੇਪਾ ਆਵੇ। ਇੱਕ ਸੀਮਾ ਤੇ ਪਹੁੰਚ ਕੇ ਸੂਰਜ ਵੀ ਘਟਦਾ ਹੈ ਔਰ ਇੱਕ ਦਿਨ ਮਿਟ ਜਾਂਦਾ ਹੈ। ਅਸੀਂ ਵੀ ਘਟਦੇ ਹਾਂ ਘਟਦੇ ਹਾਂ, ਇੱਕ ਦਿਨ ਮਿਟ ਜਾਂਦੇ ਹਾਂ, ਮਿਟ ਜਾਂਦੇ ਹਾਂ। ਇਹ ਨਿਯਮ ਪ੍ਰਕਿਰਤੀ ਨੇ ਹਰ ਇੱਕ ਤੇ ਲਾਗੂ ਕੀਤਾ, ਹਰ ਇੱਕ ਤੇ ਲਾਗੂ ਕੀਤਾ। ਜੈਸੇ ਦਿਨਮਾਨ ਮੈਗਜ਼ੀਨ ਦੇ ਵਿੱਚ ਮੈਨੂੰ ਪੜ੍ਹਨ ਨੂੰ ਮਿਲਿਆ, ਜੋ ਭਾਰਤ ਦੇ ਸਾਇੰਸ ਦੀ ਪੱਤਰਿਕਾ ਹੈ, ਬਈ ਇੱਕ ਸੈਕਿੰਡ ਦੇ ਵਿੱਚ 40 ਲੱਖ ਟਨ ਵਜ਼ਨ ਸੂਰਜ ਦਾ ਘਟ ਰਿਹਾ ਇੱਕ ਸੈਕਿੰਡ ਦੇ ਵਿੱਚ। ਔਰ ਫਿਰ ਉਹ ਇੰਜ ਕਹਿੰਦੇ ਨੇ ਬੁੱਢਾ ਸੂਰਜ ਹੈ, ਆਪਣੀ ਜਵਾਨੀ ਹੰਢਾ ਬੈਠਾ ਹੈ। ਹੋਰ ਬ੍ਰਹਿਮੰਡ ਦੇ ਵਿੱਚ ਕਈ ਜਵਾਨ ਸੂਰਜ ਨੇ, ਕਈ ਬੱਚੇ ਸੂਰਜ ਨੇ, ਕਈ ਜਨਮ ਲੈਣ ਵਾਲੇ ਨੇ। ਇਸ ਨੂੰ ਇੰਜ ਕਹੀਏ ਜਿਵੇਂ 6 ਅਰਬ ਦੇ ਕਰੀਬ ਇਸ ਵਕਤ ਜ਼ਮੀਨ ਦੇ ਉੱਤੇ ਮਨੁੱਖ ਨੇ। ਕੁਝ ਬੁੱਢੇ ਨੇ, ਕੁਝ ਜਵਾਨ ਨੇ, ਕੁਝ ਬੱਚੇ ਨੇ। ਅੱਜ ਤੱਕ ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਨੇ, ਕਬਰਾਂ ਬਣ ਚੁੱਕੀਆਂ ਨੇ। ਬਾਬਾ ਫਰੀਦ ਤੇ ਕਹਿੰਦੇ ਨੇ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਅੱਜ ਸਾਇੰਸ ਮੰਨਣ ਲੱਗ ਪਈ ਹੈ, ਜਿੱਥੇ ਅਸੀਂ ਬੈਠੇ ਹਾਂ ਕਮ ਸੇ ਕਮ 10 ਬੰਦਿਆਂ ਦੀ ਖਾਕ ਜਾਂ ਰਾਖ ਤੇ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ।
ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਨੇ। ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ। 6 ਅਰਬ ਮਨੁੱਖ ਜ਼ਮੀਨ ਤੇ ਇਸ ਵਕਤ ਮੌਜੂਦ ਨੇ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਲੱਖਾਂ ਹੀ ਰੋਜ਼ ਰੁਖਸਤ ਹੋ ਰਹੇ ਨੇ, ਚਿਤਾਵਾਂ ਜਲ ਰਹੀਆਂ ਨੇ, ਕਬਰਾਂ ਬਣ ਰਹੀਆਂ। ਲੱਖਾਂ ਹੀ ਜੀਵ ਮਾਤਾਵਾਂ ਦੇ ਗਰਭ ਦੇ ਚ ਨੇ। ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵ ਸਸ ਕੋਟ ਜਲੇਸ। ਮਹਾਰਾਜ ਤੇ ਕਹਿੰਦੇ ਨੇ, ਅਰਬਾਂ ਖਰਬਾਂ ਸੂਰਜ ਬਣੇ ਨੇ, ਅਰਬਾਂ ਸੂਰਜ ਮਿਟ ਚੁੱਕੇ ਨੇ, ਅਰਬਾਂ ਖਰਬਾਂ ਸੂਰਜ ਅਕਾਲ ਪੁਰਖ ਦੇ ਗਰਭ ਦੇ ਚ ਨੇ, ਜਨਮ ਲੈਣ ਵਾਲੇ ਨੇ। ਇਹ ਜਿਹੜਾ ਪਸਾਰਾ ਅਸੀਂ ਦੇਖਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਈ ਬਾਰ ਪਸਰਿਓ ਪਾਸਾਰਾ। ਕੋਈ ਇੱਕ ਦਫਾ, ਕਿਤਨੀ ਦਫਾ ਬਣ ਚੁੱਕਿਆ ਤੇ ਮਿਟ ਚੁੱਕਿਆ। ਇਹ ਲੰਬਾ ਚੌੜਾ ਸਿਲਸਿਲਾ ਕਈ ਦਫਾ ਹੋ ਚੁੱਕਿਆ ਹੈ ਤੇ ਮਿਟ ਚੁੱਕਿਆ ਹੈ। ਇਹ ਜੋ ਕਰਮ ਤਿੰਨ ਹੋ ਰਹੇ ਨੇ, ਕਿਰਿਆਵਾਂ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ।
ਤੇ ਅਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ Giani Sant Singh Maskeen ਹੋਣੀ ਦੱਸਦੇ ਪਏ ਹੈ ਕਿ ਸੁਬਹ Amrit ਵੇਲੇ ਜਿਹਨੇ ਉੱਠ ਕੇ ਰੱਬ ਨੂੰ ਯਾਦ ਕਰ ਲਿਆ, ਰੱਬ ਦੀ ਇਬਾਦਤ ਕਰ ਲਈ, ਤੇ ਉਹ ਕਾਮਯਾਬ ਇਨਸਾਨ ਹੈ। ਤੇ ਜਿਹੜਾ ਉਸ ਵੇਲੇ ਸੁੱਤਾ ਰਹਿ ਗਿਆ, ਉਹਦਾ ਸੁੱਤਾ ਸੋਣਾ ਹਰਾਮ ਹੈ। ਜਿਸ ਤਰ੍ਹਾਂ ਕਿ Giani Sant Singh Maskeen ਹੋਣੀ ਦੱਸਦੇ ਆ ਕਿ ਮਹਾਰਾਜ ਜੀ ਕਹਿੰਦੇ ਆ ਕਿ ਜਿਹੜੇ ਬੰਦੇ ਹੈ ਨਾ ਸੁੱਤੇ, ਉਹਨਾਂ ਦਾ ਸੋਣਾ ਹਰਾਮ ਹੈ, ਉਹਨਾਂ ਦਾ ਖਾਣਾ ਵੀ ਹਰਾਮ ਹੈ, ਉਹਨਾਂ ਦਾ ਜਾਗਣਾ ਵੀ ਹਰਾਮ ਹੈ, ਜਿਹੜਾ ਸੁਬਹ Amrit ਵੇਲੇ ਸੁੱਤਾ ਰਹਿੰਦਾ। ਯਾਨੀ ਕਿ ਐਡਾ ਕੀਮਤੀ ਵੇਲਾ ਸੁਬਹ Amrit ਵੇਲੇ ਦਾ। ਤੇ ਇੰਜ ਕੋਈ ਸ਼ੱਕ ਵੀ ਨਹੀਂ ਵੀਰੋ, ਉਹ ਬਹੁਤ ਹੀ ਕੀਮਤੀ ਵੇਲਾ। ਲੇਕਿਨ ਇਨਸਾਨ ਐਡਾ ਮੂਰਖ, ਐਡਾ ਨਾਦਾਨ ਹੈ ਕਿ ਧਨ ਦੌਲਤ ਵਾਸਤੇ ਉਹ ਸਾਰੀ ਸਾਰੀ ਰਾਤ ਜਾਗ ਲੈਂਦਾ, ਸਾਰਾ ਸਾਰਾ ਦਿਨ ਮੁਸ਼ੱਕਤ ਕਰ ਲੈਂਦਾ, ਲੇਕਿਨ ਰੱਬ ਨੂੰ ਯਾਦ ਕਰਨ ਵਾਸਤੇ ਸੁਬਹ Amrit ਵੇਲੇ ਉੱਠਣਾ ਉਹਨੂੰ ਬਹੁਤ ਹੀ ਮੁਸ਼ਕਿਲ ਲੱਗਦਾ, ਬਹੁਤ ਕਠੋਰ ਲੱਗਦਾ। ਉਹਦੇ ਵਾਸਤੇ ਉਹ ਬਹੁਤ ਵੱਡਾ ਚੈਲੰਜ ਹੈ, ਨਹੀਂ ਉੱਠਿਆ ਜਾਂਦਾ। ਲੇਕਿਨ ਇਹੀ ਅਗਰ ਧਨ ਦੀ ਹੋਵੇ ਸਵਾਲ, ਧਨ ਇਕੱਠਾ ਕਰਨ ਦਾ ਮਸਲਾ ਹੋਵੇ, ਤੇ ਸਾਰੀ ਰਾਤ ਹੀ ਜਾਗੇਗਾ, ਉਹਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ। ਕਿਉਂ ਕਿ ਇਨਸਾਨ ਜਿਹੜਾ ਨਾ, ਉਹ ਬੜਾ ਹੀ ਨਾਸ਼ੁਕਰਾ।
ਉਹ اپنی ਇਸ ਦੁਨੀਆ ਨੂੰ ਸਵਾਰਨ ਡਿਆ, ਆਪਣੀ ਅਗਲੇ ਜਹਾਨ ਨੂੰ ਨਹੀਂ ਸਵਾਰਦਾ। ਆਪਣੇ ਅਗਲੇ ਜਹਾਨ ਵਾਸਤੇ ਉਹ ਦਗੋ ਦੋ ਮਿਹਨਤ ਨਹੀਂ ਕਰਦਾ ਪਿਆ। ਉਹ ਰੱਬ ਨੂੰ ਭੁਲਾ ਬੈਠਾ ਵਾ, ਹਾਲਾਂਕਿ ਰੱਬ ਉਹਨੂੰ ਨਹੀਂ ਭੁਲਾਇਆ, ਰੱਬ ਨੇ ਉਹਨੂੰ ਯਾਦ ਰੱਖਿਆ ਵਾ। ਰੱਬ ਜਦੋਂ ਵੀ ਉਹ ਭੁੱਖਾ ਹੁੰਦਾ, ਉਹਨੂੰ ਖਾਣਾ ਖਿਲਾਉਂਦਾ, ਜਦੋਂ ਵੀ ਉਹ ਮੁਸ਼ਕਲ 'ਚ ਹੁੰਦਾ, ਉਹਦੀ ਮੁਸ਼ਕਲ ਦੂਰ ਕਰਦਾ। ਲੇਕਿਨ ਜਿਹੜਾ ਮਨੁੱਖ ਜਾਂ ਇਨਸਾਨ ਹੈ, ਉਹ ਰੱਬ ਨੂੰ ਭੁਲਾ ਬੈਠਾ। ਉਹਦੇ ਕੋਲ ਟਾਈਮ ਹੀ ਨਹੀਂ ਕਿ ਸੁਬਹ Amrit ਵੇਲੇ ਉੱਠ ਕੇ ਉਹ ਰੱਬ ਨੂੰ ਯਾਦ ਕਰ ਸਕੇ। ਉਹਨੂੰ ਬਹੁਤ ਮੁਸ਼ਕਲ ਲੱਗਦਾ। ਜੇਹੜੀਆਂ ਰੱਬ ਨੇ ਉਹਦੇ ਉੱਤੇ ਮਿਹਰਬਾਨੀਆਂ ਕੀਤੀਆਂ, ਉਹਦੇ ਉੱਤੇ ਇੰਨੀਆਂ ਨੇਮਤਾਂ ਨਾਜ਼ਲ ਕੀਤੀਆਂ, ਉਹਦਾ ਉੱਠ ਕੇ ਸ਼ੁਕਰ ਅਦਾ ਨਹੀਂ ਕਰ ਸਕਦਾ। ਮਨੁੱਖ ਐਡਾ ਬੇਵਕੂਫ ਹੈ। ਦੇਖੋ ਕਿ ਜਦੋਂ ਕੋਈ ਵੀ ਦੂਸਰਾ ਮਨੁੱਖ ਕਿਸੇ ਮਨੁੱਖ ਦੇ ਉੱਤੇ ਥੋੜ੍ਹੀ ਜਿਹੀ ਮਿਹਰਬਾਨੀ ਕਰਦਾ, ਤੇ ਜਿਹੜਾ ਮਾੜਾ ਮਨੁੱਖ ਹੁੰਦਾ ਨਾ, ਜਿਹੜਾ ਤਗੜਾ ਉਸ ਤੇ ਮਿਹਰਬਾਨੀ ਕਰਨ ਡਿਆ, ਉਹਦਾ ਬਹੁਤ ਹੀ ਸ਼ੁਕਰੀਆ ਅਦਾ ਕਰਦਾ, ਬੜਾ ਉਹਦਾ ਅਹਿਸਾਨ ਮੰਦ ਹੁੰਦਾ ਕਿ ਮੈਂ ਤੁਹਾਡਾ ਅਹਿਸਾਨ ਮੰਦ ਹਾਂ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਮੇਰੀ ਇਸ ਮੁਸ਼ਕਲ ਵੇਲੇ 'ਚ ਮਦਦ ਕੀਤੀ, ਮੇਰਾ ਖਿਆਲ ਕੀਤਾ। ਤੇ ਆਪਣੇ ਉਸ ਸੋਹਣੇ ਰੱਬ ਨੂੰ ਭੁੱਲ ਗਿਆ ਵਾ, ਉਸ ਅੱਲਾਹ ਪਾਕ ਦੀ ਜ਼ਾਤ ਨੂੰ ਭੁੱਲ ਗਿਆ ਵਾ, ਜਿਹੜਾ ਹਰ ਵੇਲੇ ਹੀ ਇਹਦੇ ਉੱਤੇ ਅਹਿਸਾਨ ਕਰਦਾ, ਇਹਦੀਆਂ ਮੁਸ਼ਕਲਾਂ ਦੂਰ ਕਰਦਾ, ਇਹਨੂੰ ਰੱਜ ਕੇ ਰਿਜ਼ਕ ਦਿੰਦਾ, ਉਹਦਾ ਢਿੱਡ ਭਰ ਕੇ ਰਿਜ਼ਕ ਦਿੰਦਾ। ਉਸ ਰੱਬ ਨੂੰ ਭੁੱਲ ਜਾਂਦਾ ਵਾ, ਉਹਦੇ ਅਹਿਸਾਨ ਨੂੰ ਅਹਿਸਾਨ ਨਹੀਂ ਮੰਨਦਾ, ਉਹਦਾ ਨਾਸ਼ੁਕਰਾ ਬਣਿਆ ਵਾ। ਇਸ ਕਰਕੇ ਵੀਰੋ, Amrit ਵੇਲਾ ਬਹੁਤ ਕੀਮਤੀ ਵੇਲਾ, ਉਸ ਵੇਲੇ ਉੱਠ ਕੇ ਰੱਬ ਦੀ ਇਬਾਦਤ ਕਰੋ ਤੇ ਉਹਦੀ ਸ਼ੁਕਰਗੁਜ਼ਾਰੀ ਕਰੋ ਕਿ ਰੱਬਾ, ਤੇਰੀ ਬੜੀ ਮਿਹਰਬਾਨੀ, ਤੇਰਾ ਬੜਾ ਸ਼ੁਕਰੀਆ ਮੇਰੇ ਸੋਹਣੇ ਮਾਲਕਾ ਕਿ ਤੂੰ ਸਾਨੂੰ ਇੰਨੀਆਂ ਨੇਮਤਾਂ ਨਾਲ ਨਵਾਜ਼ਿਆ, ਸਿਹਤ ਤੰਦਰੁਸਤੀ ਵਰਗੀ ਨੇਮਤ ਦਿੱਤੀ, ਜਿਹਦਾ ਕੋਈ ਨੇਮੁਲ ਬਦਲ ਨਹੀਂ। ਦੁਨੀਆ ਉੱਤੇ ਜਿਹੜਾ ਬੰਦਾ ਸਿਹਤਮੰਦ ਆ, ਉਹਦੇ ਵਰਗਾ ਕੋਈ ਵੀ ਇਨਸਾਨ ਨਹੀਂ। ਉਹ ਬਹੁਤ ਖੁਸ਼ ਨਸੀਬ ਇਨਸਾਨ, ਕਿਉਂਕਿ ਬਹੁਤ ਸਾਰੇ ਧਨ ਦੌਲਤ ਵਾਲੇ, ਮਾਲੋ ਦੌਲਤ ਵਾਲੇ ਬੰਦੇ ਵਿਚਾਰੇ ਜਿਹੜੇ ਕਿ ਇੰਨੇ ਕੁ ਮਜਬੂਰ ਹੈ, ਉਹ ਕਹਿੰਦੇ ਕਿ ਕਾਸ਼ ਕਿਤੇ ਰੱਬ ਸੋਹਣਾ ਸਾਡੀ ਸਾਰੀ ਮਾਲੋ ਦੌਲਤ ਲੈ ਲੇ ਤੇ ਸਾਨੂੰ ਤੰਦਰੁਸਤੀ ਦੇ ਦੇ, ਤੰਦਰੁਸਤੀ ਅਤਾ ਕਰ ਦੇ। ਕਿ ਇਹ ਏਡੀ ਵੱਡੀ ਨੇਮਤ ਹੈ ਤੰਦਰੁਸਤੀ, ਕਿ ਧਨ ਦੌਲਤ ਵਾਲੇ ਜਿਹੜੇ ਬਿਮਾਰੀਆਂ 'ਚ ਪਏ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕਿੱਡੀ ਵੱਡੀ ਨੇਮਤ ਹੈ। ਤੇ ਇਸ ਕਰਕੇ ਅਗਰ ਰੱਬ ਨੇ ਤੁਹਾਨੂੰ ਤੰਦਰੁਸਤੀ ਵਾਲੀ ਨੇਮਤ ਅਤਾ ਕੀਤੀ ਹੈ ਤੇ ਸੁਬਹ Amrit ਵੇਲੇ ਉੱਠ ਕੇ ਉਹਦਾ ਸ਼ੁਕਰਗੁਜ਼ਾਰ ਬਣ ਜਾਓ, ਉਹਦਾ ਸ਼ੁਕਰ ਕਰੋ, ਉਹਦੀ ਇਬਾਦਤ ਕਰੋ, ਉਹਦਾ ਜ਼ਿਕਰ ਕਰੋ, ਉਹਦੇ ਕੋਲ ਅਰਦਾਸਾਂ ਦੁਆਵਾਂ ਕਰੋ ਕਿ ਅੱਲਾਹ ਪਾਕ ਸਾਡੇ ਉੱਤੇ ਹੋਰ ਰਹਿਮਤ ਕਰ ਆਪਣੀ, ਸਾਡੀਆਂ ਮੁਸ਼ਕਲਾਂ ਆਸਾਨ ਕਰ। ਬਹੁਤ ਵਧੀਆ ਕਥਾ ਸੀ ਵੀਰੋ। ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।